ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਰਸਨਾ ਕਰੋ ਪਵਿੱਤਰ, ਪਿਆਰ ਚਾਖੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਝੇ ਦੀ ਧਰਤੀ, ਬੇਦੀਆਂ ਦਾ ਪਰਿਵਾਰ, ਨਾਮ ਆਇਆ ਜੀ ਬਾਬਾ ਰਾਮ ਨਰਾਇਣ ਜੀ। ਇਹ ਬਾਬਾ ਰਾਮ ਨਰਾਇਣ ਜੀ ਕੌਣ ਨੇ ਭਾਗਾਂ ਵਾਲਿਓ? ਜਿਸ ਦਾਤੇ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ ਨਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪਰਦਾਦਾ ਜੀ। ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦਾ ਹੈ, ਨਾਮ ਰੱਖਿਆ ਬਾਬਾ ਸ਼ਿਵ ਰਾਮ ਜੀ। ਤੇ ਇਸ ਬਾਬਾ ਸ਼ਿਵ ਰਾਮ ਜੀ ਕੌਣ ਨੇ? ਸਤਿਗੁਰ ਦੇ ਦਾਦਾ ਜੀ ਨੇ। ਇਹਨਾਂ ਦਾ ਵਿਆਹ ਹੁੰਦਾ ਹੈ ਬੀਬੀ ਬਨਾਰਸੀ ਦੇਵੀ ਨਾਲ। ਇਹਨਾਂ ਦੇ ਘਰ ਚੌਦਾਂ ਸੌ ਚਾਲੀ ਦੇ ਵਿੱਚ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਨਾਮ ਰੱਖਿਆ ਬਾਬਾ ਕਾਲੂ ਜੀ, ਜਿਨ੍ਹਾਂ ਨੂੰ ਅਸੀਂ ਅਦਬ ਸਤਿਕਾਰ ਨਾਲ ਸ੍ਰੀ ਕਲਿਆਣ ਦਾਸ ਮਹਿਤਾ ਕਾਲੂ ਜੀ ਆਖਦੇ ਹਾਂ, ਸਤਿਗੁਰੂ ਜੀ ਦੇ ਪਿਤਾ ਜੀ। ਚੌਦਾਂ ਸੌ ਚੁਤਾਲੀ ਦੇ ਵਿੱਚ ਦੂਸਰੇ ਪੁੱਤਰ ਦਾ ਜਨਮ ਹੁੰਦਾ ਹੈ, ਨਾਮ ਰੱਖਿਆ ਬਾਬਾ ਲਾਲੂ ਜੀ, ਇਹ ਸਤਿਗੁਰੂ ਦੇ ਚਾਚਾ ਜੀ ਨੇ। ਦੂਸਰੇ ਪਾਸੇ ਪਿੰਡ ਚਾਹਲ ਪਾਕਿਸਤਾਨ ਦੇ ਵਿੱਚ ਥਾਣਾ ਬਰਕੀ, ਉੱਥੇ ਨੇ ਬਾਬਾ ਰਾਮਚੰਦ ਜੀ। ਇਹਨਾਂ ਦੇ ਘਰੋਂ ਮਾਤਾ ਭਰਾਈ ਜੀ। ਇਹਨਾਂ ਦੇ ਘਰ ਚੌਦਾਂ ਸੌ ਅੜਤਾਲੀ ਦੇ ਵਿੱਚ ਇੱਕ ਪੁੱਤਰੀ ਦਾ ਜਨਮ ਹੁੰਦਾ ਹੈ ਜੀ, ਇੱਕ ਬੱਚੀ ਦਾ ਜਨਮ ਹੁੰਦਾ ਹੈ, ਨਾਮ ਰੱਖਿਆ ਤ੍ਰਿਪਤਾ, ਜਿਹਨੂੰ ਅਸੀਂ ਅਦਬ ਸਤਿਕਾਰ ਨਾਲ ਮਾਤਾ ਤ੍ਰਿਪਤਾ ਜੀ ਆਖਦੇ ਹਾਂ। ਇਹ ਸਤਿਗੁਰ ਦੇ ਮਾਤਾ ਜੀ ਨੇ। ਭਾਗਾਂ ਵਾਲਿਓ, ਸਤਿਗੁਰ ਦੇ ਮਾਮਾ ਜੀ ਨੇ ਮਾਮਾ ਕ੍ਰਿਸ਼ਨਾ ਜੀ, ਬਾਬਾ ਕ੍ਰਿਸ਼ਨਾ ਜੀ ਸਤਿਗੁਰ ਦੇ ਮਾਮਾ ਜੀ ਨੇ। ਤੇ ਮਾਸੀ ਹੈ ਸਤਿਗੁਰ ਦੀ ਮਾਤਾ ਲੱਖੋ ਜੀ ਜਾਂ ਬੀਬੀ ਲੱਖੋ ਜੀ। ਤੇ ਮਾਸੀ ਦੇ ਪੁੱਤਰ ਦਾ ਨਾਮ ਹੈ ਬਾਬਾ ਰਾਮ ਥੰਮਨ ਜੀ। ਇਹ ਪਰਿਵਾਰ ਗੁਰਮੁਖੋ। ਇਧਰੋਂ ਬਾਬਾ ਕਾਲੂ ਜੀ ਵੱਡੇ ਨੇ, ਘਰ ਦੀ ਜ਼ਿੰਮੇਵਾਰੀ ਬਾਬਾ ਸ਼ਿਵ ਰਾਮ ਜੀ ਨੇ ਬਾਬਾ ਕਾਲੂ ਜੀ ਨੂੰ ਦਿੱਤੀ। ਇਹਨਾਂ ਦਾ ਵਿਆਹ ਸਾਡੇ ਮਾਤਾ ਜੀ ਮਾਤਾ ਤ੍ਰਿਪਤਾ ਜੀ ਨਾਲ ਹੁੰਦਾ ਹੈ। ਵਿਆਹ ਤੋਂ ਕੁਝ ਸਮੇਂ ਬਾਅਦ ਇੱਕ ਬੱਚੀ ਦਾ ਘਰ 'ਚ ਜਨਮ ਹੁੰਦਾ ਹੈ। ਨਾਲ ਨਾਲ ਗੁਰਮੁਖੋ ਦਰਸ਼ਨ ਕਰਿਓ, ਅੱਖਾਂ ਦੇ ਅੱਗੇ ਰੀਲ ਚੱਲੀ ਅੱਜ। ਮਾਲਕ ਦਾ ਵੱਡਾ ਦਿਹਾੜਾ ਮਨਾ ਰਹੇ ਹੋ ਨਾ ਅੱਜ, ਭਾਵੇਂ ਕੋਈ ਘਰਾਂ 'ਚ ਬੈਠ ਕੇ ਵੇਖ ਰਿਹਾ ਹੈ, ਸੁਣ ਰਿਹਾ ਹੈ, ਭਾਵੇਂ ਕੋਈ ਇੱਥੇ ਬੈਠਾ ਹੈ। ਇੱਕ ਬੱਚੀ ਦਾ ਜਨਮ ਹੁੰਦਾ ਹੈ, ਉਹ ਬੱਚੀ ਹੋਈ ਨਾਨਕਿਆਂ ਦੇ ਘਰ, ਤੇ ਨਾਮ ਰੱਖਿਆ ਉਹਦਾ ਨਾਨਕੀ, ਜਿਹਨੂੰ ਅਸੀਂ ਅਦਬ ਸਤਿਕਾਰ ਨਾਲ ਬੇਬੇ ਨਾਨਕੀ ਜੀ ਆਖਦੇ ਹਾਂ ਜਾਂ ਭੈਣ ਨਾਨਕੀ ਜੀ ਆਖਦੇ ਹਾਂ।
ਇਹ ਬੱਚੀ ਚਾਰ ਕੁ ਸਾਲ ਦੀ ਹੁੰਦੀ ਹੈ ਲਗਭਗ, ਇਹਦੀ ਉਮਰ ਦੁਨਿਆਵੀ ਉਮਰ ਚਾਰ ਕੁ ਸਾਲ ਹੁੰਦੀ ਹੈ। ਤੇ ਗੁਆਂਢੀਆਂ ਦੇ ਘਰ ਕਿਤੇ ਬੱਚਾ ਹੋਇਆ, ਮੁੰਡਾ ਹੋਇਆ, ਤੇ ਸਾਰੇ ਬੱਚੇ ਉਹਨੂੰ ਬੜਾ ਲਾਡ ਕਰਦੇ ਨੇ। ਜਦੋਂ ਬੇਬੇ ਨਾਨਕੀ ਦੀ ਛੋਟੀ ਉਮਰ ਹੈ, ਚਾਰ ਸਾਲ ਦੀ ਉਮਰ ਹੈ, ਇਹ ਵੀ ਅਗਾਂਹ ਹੋਈ ਨਾ, ਜਿਨ੍ਹਾਂ ਦੇ ਘਰ ਮੁੰਡਾ ਹੋਇਆ ਉਹਨਾਂ ਬਾਂਹ ਤੋਂ ਫੜ ਕੇ ਬਾਹਰ ਕੱਢ ਦਿੱਤਾ। ਆਖਿਆ ਤੂੰ ਬੱਚੇ ਨੂੰ ਹੱਥ ਨਾ ਲਾਈ। ਵੀ ਕਿਉਂ? ਕਹਿੰਦੇ ਜਦੋਂ ਦਾ ਤੇਰਾ ਜਨਮ ਹੋਇਆ ਤੁਹਾਡੇ ਘਰ ਕਿਸੇ ਹੋਰ ਬੱਚੇ ਦਾ ਜਨਮ ਹੀ ਨਹੀਂ ਹੋਇਆ। ਇਹ ਰੋਂਦੀ ਹੋਈ ਘਰ ਆ ਗਈ। ਮਾਤਾ ਤ੍ਰਿਪਤਾ ਜੀ ਪੁੱਛਦੇ, ਨਾਨਕੀ ਕੀ ਗੱਲ, ਰੋ ਕਿਉਂ ਰਹੀ ਆ? ਆਖਣ ਲੱਗੀ, ਅੱਜ ਗੁਆਂਢੀਆਂ ਦੇ ਘਰ ਮੁੰਡਾ ਹੋਇਆ, ਸਾਰੇ ਬੱਚੇ ਮੁੰਡੇ ਨੂੰ ਚੁੱਕਦੇ ਪਏ ਨੇ, ਲਾਡ ਕਰਦੇ ਪਏ ਨੇ, ਪਰ ਜਦੋਂ ਮੈਂ ਅਗਾਂਹ ਹੋਈ ਨਾ, ਮੈਨੂੰ ਬਾਂਹ ਤੋਂ ਫੜ ਕੇ ਬਾਹਰ ਕੱਢ ਦਿੱਤਾ। ਮਾਂ ਮੇਰਾ ਵੀ ਇੱਕ ਵੀਰ ਹੋਵੇ, ਗੱਲ ਸੁਣਿਓ ਹੁਣ, ਮਾਂ ਮੇਰਾ ਵੀ ਇੱਕ ਵੀਰ ਹੋਵੇ, ਪਰ ਵੀਰ ਇਹੋ ਜਿਹਾ ਹੋਵੇ ਜੋ ਸਾਰਿਆਂ ਦਾ ਸਾਂਝਾ ਹੋਵੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮਾਂ ਮੇਰਾ ਵੀ ਇੱਕ ਵੀਰ ਹੋਵੇ, ਪਰ ਵੀਰ ਇਹੋ ਜਿਹਾ ਹੋਵੇ ਜੋ ਸਾਰਿਆਂ ਦਾ ਸਾਂਝਾ ਹੋਵੇ, ਸਾਂਝਾ। ਮਾਤਾ ਤ੍ਰਿਪਤਾ ਜੀ ਆਖਣ ਲੱਗੇ, ਫਿਰ ਨਾਨਕੀ ਜੇ ਸਾਂਝਾ ਵੀਰ ਚਾਹੀਦਾ ਨਾ, ਪਰਮੇਸ਼ਰ ਦੇ ਚਰਨਾਂ 'ਚ ਫਰਿਆਦ ਕਰ, ਅਰਦਾਸ ਕਰ, ਬੇਨਤੀ ਕਰ। ਬੇਬੇ ਨਾਨਕੀ ਦੀ ਉਮਰ ਚਾਰ ਸਾਲ ਹੈ, ਪਰਮੇਸ਼ਰ ਦੇ ਚਰਨਾਂ 'ਚ ਬੇਨਤੀ ਕਰ, ਹੇ ਨਿਰੰਕਾਰ ਕਿਰਪਾ ਕਰ ਮੇਰੇ ਘਰ ਵੀ ਸਾਂਝਾ ਵੀਰ ਭੇਜ ਇੱਕ, ਮੇਰਾ ਵੀ ਇੱਕ ਸਾਂਝਾ ਵੀਰ ਹੋਵੇ ਜੋ ਸਾਰੇ ਦੇ ਦੁੱਖੜੇ ਦੂਰ ਕਰਨ ਵਾਲਾ ਹੋਵੇ। ਇਧਰੋਂ ਮਾਤਾ ਪਿਤਾ ਦੀ ਪਿਛਲੀ ਭਗਤੀ, ਬੇਬੇ ਨਾਨਕੀ ਜੀ ਦੀਆਂ ਅਰਦਾਸਾਂ, ਧਰਤੀ ਦੀ ਪੁਕਾਰ, ਫਿਰ ਉਹ ਸਮਾਂ ਬਣਿਆ ਸਤਿਗੁਰ ਦਾ ਧਰਤੀ ਤੇ ਆਉਣ ਦਾ। ਦੋ ਦਾਸੀਆਂ ਨੇ ਘਰ ਦੇ ਵਿੱਚ, ਇੱਕ ਹੈ ਬੀਬੀ ਤੁਲਸਾ, ਜਿਹਨੂੰ ਅਸੀਂ ਤੁਲਸਾ ਨੌਕਰਾਨੀ ਆਖਦੇ ਹਾਂ, ਇੱਕ ਹੈ ਬੀਬੀ ਦੌਲਤਾਂ, ਜਿਹਨੂੰ ਅਸੀਂ ਦੌਲਤਾਂ ਦਾਈ ਆਖਦੇ ਹਾਂ। ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਹੁੰਦਾ, ਭਾਗਾਂ ਵਾਲਿਓ, ਜਦੋਂ ਇਹ ਬੀਬੀਆਂ ਦਾ ਨਾਮ ਆਵੇ ਨਾ, ਉਦੋਂ ਬੜੇ ਅਦਬ ਸਤਿਕਾਰ ਦੇ ਨਾਲ ਇਹ ਬੀਬੀਆਂ ਦਾ ਨਾਮ ਲਿਆ ਕਰੋ। ਇਹ ਦੋਨੋਂ ਬੀਬੀਆਂ ਬੜੇ ਭਾਗਾਂ ਵਾਲੀਆਂ ਜੀ। ਬੀਬੀ ਦੌਲਤਾਂ ਸਭ ਤੋਂ ਪਹਿਲਾਂ ਸਤਿਗੁਰ ਦੇ ਦਰਸ਼ਨ ਕੀਤੇ ਨੇ ਬੀਬੀ ਦੌਲਤਾਂ ਨੇ। ਵਾਹ ਬੀਬੀ ਦੌਲਤਾਂ, ਤੂੰ ਕਿੰਨੇ ਭਾਗਾਂ ਵਾਲੀ ਆ। ਜੇ ਗੁਰੂ ਨਾਨਕ ਦੀ ਪਹਿਲੀ ਪਿਆਰ ਭਰੀ ਨਜ਼ਰ ਹੋਈ ਹੈ ਨਾ, ਉਹ ਵੀ ਬੀਬੀ ਦੌਲਤਾਂ ਤੇ ਹੋਈ ਜੀ। ਹੁਣ ਬੀਬੀ ਦੌਲਤਾਂ ਘਰ ਆਉਂਦੀ ਹੈ, ਜਾਂਦੀ ਹੈ।
ਇੱਕ ਦਿਨ ਬਾਬਾ ਕਾਲੂ ਜੀ ਮੰਜੇ ਤੇ ਬੈਠੇ ਨੇ, ਮਾਤਾ ਤ੍ਰਿਪਤਾ ਜੀ ਬੈਠੇ ਨੇ ਤੇ ਬੀਬੀ ਦੌਲਤਾਂ ਆਉਂਦੀ ਹੈ, ਆ ਕੇ ਹੱਥ ਜੋੜਦੀ ਹੈ, ਪਟਵਾਰੀ ਜੀ ਅੱਜ ਤੁਹਾਨੂੰ ਇੱਕ ਮੈਂ ਬੜੀ ਜ਼ਰੂਰੀ ਬੇਨਤੀ ਕਰਨੀ ਹੈ। ਮੈਂ ਕਿੰਨੇ ਦਿਨਾਂ ਦੀ ਸੋਚਦੀ ਪਈ ਆ, ਮੈਂ ਪਟਵਾਰੀ ਜੀ ਨੂੰ ਐਤਕੀ ਬੇਨਤੀ ਕਰਨੀ ਹੈ, ਪਰ ਸਮਾਂ ਹੀ ਅੱਜ ਲੱਗਿਆ ਹੈ। ਤੇ ਬਾਬਾ ਕਾਲੂ ਜੀ ਕਹਿੰਦੇ, ਦੌਲਤਾਂ ਕੀ ਕਹਿਣਾ ਚਾਹੁੰਦੀ ਹੈ, ਖੁੱਲ੍ਹ ਕੇ ਆਖ। ਪਟਵਾਰੀ ਜੀ, ਉਸ ਅੱਲਾ ਨੇ ਧੀ ਤੁਹਾਨੂੰ ਪਹਿਲਾਂ ਦਿੱਤੀ ਹੋਈ ਹੈ, ਜੋ ਬੜੀ ਸਿਆਣੀ ਹੈ, ਬੜੀ ਸਮਝਦਾਰ ਹੈ। ਅੱਲਾ ਕਿਰਪਾ ਕਰੇ ਇਸ ਵਾਰ ਤੁਹਾਡੇ ਘਰ ਪੁੱਤਰ ਹੋਵੇ ਨਾ, ਫਿਰ ਇੱਕ ਕੰਮ ਕਰਿਓ, ਮੇਰੇ ਘਰ ਚਾਰ ਮਣ ਦਾਣੇ ਸਟਾ ਦਿਓ। ਦੌਲਤਾਂ ਹੋਰ ਮੇਰੇ ਪਰਿਵਾਰ ਦੇ ਨਵੇਂ ਕੱਪੜੇ ਬਣਾ ਦਿਓ। ਦੌਲਤਾਂ ਹੋਰ। ਪਟਵਾਰੀ ਜੀ ਅੱਗੇ ਤੁਹਾਡੀ ਮਰਜ਼ੀ, ਜੇ ਮੌਜ ਹੋਵੇ ਤਾਂ ਕੁਝ ਜ਼ਮਰੇ ਵੀ ਦੇ ਦਿਓ। ਤਾਂ ਬੀਬੀ ਦੌਲਤਾਂ ਨੇ ਫਿਰ ਹੱਥ ਜੋੜ ਲਏ। ਤੇ ਇਧਰੋਂ ਮਾਤਾ ਤ੍ਰਿਪਤਾ ਜੀ ਆਖਣ ਲੱਗੇ, ਦੌਲਤਾਂ ਪਰਮੇਸ਼ਰ ਕਿਰਪਾ ਕਰੇ, ਜੋ ਆਖੇਗੀ ਦੇ ਦੇਵਾਂਗੇ। ਬੀਬੀ ਦੌਲਤਾਂ ਨੇ ਫਿਰ ਹੱਥ ਜੋੜ ਲਏ, ਆਖਣ ਲੱਗੀ, ਪਟਵਾਰੀ ਜੀ ਵੇਖਿਓ ਕਿਤੇ ਮੁੱਕਰ ਨਾ ਜਾਇਓ, ਪਟਵਾਰੀ ਜੀ ਵੇਖਿਓ ਕਿਤੇ ਮੁੱਕਰ ਨਾ ਜਾਇਓ, ਅੱਲਾ ਕਿਰਪਾ ਕਰੇ। ਇਹਨੇ ਅੱਲਾ ਲਫ਼ਜ਼ ਤਦ ਵਰਤਿਆ, ਇਹ ਮੁਸਲਮਾਨ ਧਰਮ ਨਾਲ ਸੰਬੰਧ ਰੱਖਦੀ ਸੀ ਬੀਬੀ ਦੌਲਤਾਂ। ਅੱਲਾ ਕਿਰਪਾ ਕਰੇ ਇਸ ਵਾਰ ਜੇ ਤੁਹਾਡੇ ਘਰ ਪੁੱਤਰ ਹੋਇਆ ਨਾ, ਚਾਰ ਮਣ ਦਾਣੇ ਮੇਰੇ ਘਰ ਸਟਾ ਦਿਓ, ਮੇਰੇ ਪਰਿਵਾਰ ਨੂੰ ਨਵੇਂ ਕੱਪੜੇ ਬਣਾ ਦਿਓ, ਤੁਹਾਡੀ ਮੌਜ ਵਿੱਚ ਕੁਝ ਦਮੜੇ ਵੀ ਦੇ ਦੇਣਾ। ਤੇ ਮਾਤਾ ਤ੍ਰਿਪਤਾ ਜੀ ਆਖਣ ਕਿ ਦੌਲਤਾਂ ਪਰਮੇਸ਼ਰ ਕਿਰਪਾ ਕਰੇ, ਜੋ ਆਖੇਗੀ ਲੈ ਦੇਵਾਂਗੇ, ਇਸ ਤੋਂ ਵੱਧ ਲੈ ਕੇ ਦੇਵਾਂਗੇ। ਹੁਣ ਇਹ ਆਉਂਦੀ ਹੈ ਜਾਂਦੀ ਹੈ, ਅੱਜ ਉਹ ਸਮਾਂ ਆ ਗਿਆ ਜਿਸ ਦਿਨ ਮਾਲਕ ਨੇ ਧਰਤੀ ਤੇ ਆਉਣਾ ਹੈ। ਅੰਮ੍ਰਿਤ ਵੇਲੇ ਦਾ ਸਮਾਂ ਹੈ। ਇਧਰੋਂ ਬਾਬਾ ਕਾਲੂ ਜੀ ਸੁਨੇਹਾ ਭੇਜਦੇ ਨੇ, ਜਾਓ ਜਾ ਕੇ ਦੌਲਤਾਂ ਨੂੰ ਬੁਲਾ ਕੇ ਲਿਆਓ। ਉਹ ਸੁਨੇਹਾ ਲੈ ਕੇ ਜਾਂਦਾ ਹੈ, ਜਾ ਕੇ ਬੂਹਾ ਖੜਕਾਉਂਦਾ ਹੈ, ਦੌਲਤਾਂ ਜਲਦੀ ਕਰ, ਪਟਵਾਰੀਆਂ ਦੇ ਘਰੋਂ ਸੁਨੇਹਾ ਆਇਆ ਹੀ। ਸ਼ਾਇਦ ਦੌਲਤਾਂ ਉਦੋਂ ਕੋਈ ਭਾਂਡੇ ਮਾਂਜ ਰਹੀ ਸੀ ਜਾਂ ਘਰ ਦਾ ਕੋਈ ਕੰਮ ਕਰਦੀ ਪਈ ਸੀ, ਸਿਰ ਤੇ ਦੁਪੱਟਾ ਲਿਆ ਤੇ ਉਹਦੇ ਨਾਲ ਤੁਰ ਪਈ। ਮਾਤਾ ਤ੍ਰਿਪਤਾ ਜੀ ਕਮਰੇ ਦੇ ਅੰਦਰ ਨੇ, ਅੰਦਰ ਕੁਝ ਦੀਪਕ ਜਗਦੇ ਪਏ ਨੇ, ਕੁਝ ਅੱਠ ਵੱਟੀਆਂ ਵਾਲੇ ਦੀਪਕ ਜਗਦੇ ਪਏ ਨੇ, ਕੁਝ ਹੋਰ ਦੀਪਕ ਜਗਦੇ ਪਏ ਨੇ। ਬਾਹਰ ਬਾਬਾ ਕਾਲੂ ਜੀ ਖਲੋਤੇ ਨੇ, ਨਾਲ ਛੋਟੀ ਬੱਚੀ ਖਲੋਤੀ ਹੈ ਬੇਬੇ ਨਾਨਕੀ, ਹੁਣ ਉਮਰ ਲਗਭਗ ਪੰਜ ਸਾਲ ਹੋ ਗਈ ਬੱਚੀ ਦੀ।
ਕੋਲ ਬਾਬਾ ਲਾਲੂ ਜੀ ਖਲੋਤੇ ਨੇ, ਕੁਝ ਹੋਰ ਰਿਸ਼ਤੇਦਾਰ ਬਾਹਰ ਖਲੋਤੇ ਹੋਏ ਨੇ। ਬੀਬੀ ਦੌਲਤਾਂ ਆਉਂਦੀ ਹੈ, ਅੰਦਰ ਜਾਂਦੀ ਹੈ ਗੁਰਮੁਖੋ। ਅੰਦਰ ਦੀਪਕ ਪਏ ਜਗਦੇ ਨੇ ਗੁਰਮੁਖੋ। ਉਹ ਸਮਾਂ ਜਦੋਂ ਬਣਿਆ, ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਹਿ ਪਠਾਇਆ। ਜਿਸ ਵੇਲੇ ਸਤਿਗੁਰ ਦਾ ਪ੍ਰਕਾਸ਼ ਹੋਇਆ ਨਾ, ਪ੍ਰਕਾਸ਼ ਹੋਇਆ, ਇੰਨਾ ਪ੍ਰਕਾਸ਼ ਹੋਇਆ, ਇੰਨਾ ਪ੍ਰਕਾਸ਼ ਹੋਇਆ, ਦੀਪਕਾਂ ਦੀ ਲੋ ਵੀ ਮੱਧਮ ਪੈ ਗਈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਉਹ ਦੀਪਕਾਂ ਦੀ ਲੋ ਵੀ ਮੱਧਮ ਪੈ ਗਈ, ਹਰ ਪਾਸੇ ਖੁਸ਼ੀ ਦਾ ਮਾਹੌਲ ਬਣ ਗਿਆ। ਜਿਵੇਂ ਪੰਛੀ ਵੀ ਅੰਮ੍ਰਿਤ ਵੇਲੇ ਮਿੱਠੇ ਮਿੱਠੇ ਗੀਤ ਬੋਲਦੇ ਹੋਣ, ਸਾਰੀ ਕੁਦਰਤ ਜਿਵੇਂ ਸਤਿਗੁਰ ਨੂੰ ਜੀ ਆਇਆਂ ਆਖਦੀ ਹੋਵੇ। ਤੇ ਉਹ ਸਮਾਂ ਫਿਰ ਭਾਈ ਗੁਰਦਾਸ ਜੀ ਨੇ ਲਿਖਿਆ ਜੇ ਗੁਰਮੁਖੋ। ਉਹ ਸਮਾਂ ਭਾਈ ਗੁਰਦਾਸ ਜੀ ਨੇ ਆਪਣੀ ਇਬਾਰਤ ਤੇ ਲਿਖਿਆ ਜੇ। ਮੇਰਾ ਦਿਲ ਹੈ ਗੁਰਮੁਖ ਇੱਕ ਵਾਰੀ ਪੰਕਤੀ ਪੜ੍ਹ ਲਓ। ਅੰਦਰੋਂ ਬਾਬੇ ਨਾਨਕ ਦੇ ਪ੍ਰੇਮ 'ਚ ਬੜੇ ਹੋ, ਅੱਜ ਬਾਬੇ ਨਾਨਕ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ ਨਾ, ਅਰਦਾਸ ਕਰੇ ਹੋ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰੋ, ਕਿੰਨੇ ਸਾਲ ਹੋ ਗਏ ਨੇ ਤੁਹਾਡਾ ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਨੂੰ, ਅੱਜ ਕਿਰਪਾ ਕਰੋ ਸਤਿਗੁਰੂ ਜੀ ਸਾਡੇ ਅੰਦਰ ਸ਼ੁਭ ਗੁਣਾਂ ਦਾ ਪ੍ਰਕਾਸ਼ ਹੋ ਜਾਵੇ, ਸਾਡੇ ਅੰਦਰ ਗੁਰਮਤਿ ਦਾ ਪ੍ਰਕਾਸ਼ ਹੋ ਜਾਵੇ। ਸਤਿਗੁਰੂ ਜੀ ਕਿਰਪਾ ਕਰੋ, ਤਰਸ ਕਰੋ ਮਹਾਰਾਜ ਜੀ, ਸਾਡੇ ਅੰਦਰ ਤੇਰੇ ਸਿਧਾਂਤ ਦਾ ਪ੍ਰਕਾਸ਼ ਹੋ ਜਾਵੇ ਗੁਰੂ ਨਾਨਕ ਪਾਤਸ਼ਾਹ ਜੀ। ਅੱਜ ਬਾਬੇ ਕੋ ਇਹ ਮੰਗਿਓ ਗੁਰਮੁਖੋ, ਕੋਈ ਪੰਜਾਹ ਸਾਲ ਦਾ ਬੈਠਾ ਹੈ, ਉਹਨੇ ਪੰਜਾਹ ਸਾਲ ਹੋ ਗਏ ਪ੍ਰਕਾਸ਼ ਦਿਹਾੜੇ ਮੈਨੂੰ ਮਨਾਉਂਦਿਆਂ ਨੂੰ, ਅਜੇ ਗੁੱਸਾ ਵੀ ਆਉਂਦਾ ਹੈ, ਅੰਦਰ ਈਰਖਾ ਵੀ ਹੈ, ਗੁੱਸਾ ਵੀ ਆਉਂਦਾ ਹੈ, ਹਉਮੈ ਵੀ ਆਉਂਦੀ ਹੈ ਗੁਰਮੁਖੋ। ਅੱਜ ਅਰਦਾਸ ਕਰੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ, ਸਭ ਸੰਗਤਾਂ ਤੁਹਾਡਾ ਪ੍ਰਕਾਸ਼ ਦਿਹਾੜੇ ਮਨਾ ਰਹੀਆਂ ਨੇ, ਕਿਰਪਾ ਕਰੋ ਬਾਬਾ ਜੀ ਤੇਰੇ ਸਿਧਾਂਤ ਦਾ ਅੰਦਰ ਪ੍ਰਕਾਸ਼ ਹੋ ਜਾਵੇ, ਤੇਰੀ ਗੁਰਮਤਿ ਦਾ ਅੰਦਰ ਪ੍ਰਕਾਸ਼ ਹੋ ਜਾਵੇ। ਭਾਈ ਗੁਰਦਾਸ ਜੀ ਨੇ ਉਹ ਸਮਾਂ ਲਿਖਿਆ, ਕੀ ਕਹਿੰਦੇ ਭਾਈ ਗੁਰਦਾਸ ਜੀ? ਪਿਆਰ ਚ ਪਰਿਓ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਗੱਜ ਕੇ।
ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ,
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ,
ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ।
ਗੱਜ ਕੇ। ਉਹਦਾ ਨਾਮ ਕੀ ਹੈ ਸੂਰਜ ਦਾ? ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ।
ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ,
ਵਾਹ ਵਾਹ, ਆਹਾ। ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ।
ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ।
ਧੰਨ ਗੁਰੂ ਨਾਨਕ ਜੀ, ਸਾਰੀ ਸੰਗਤ ਤੇ ਕਿਰਪਾ ਕਰੋ ਅੱਜ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ,
ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ,
ਤਾਰੇ ਛਪੇ ਅੰਧੇਰ ਪਲੋਆ, ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ।
ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਵਾਹ ਵਾਹ। ਇੱਕ ਵਾਰ ਹੋਰ ਬੋਲੋ ਸੰਗਤ ਜੀ, ਇੱਕ ਵਾਰ ਹੋਰ ਬੋਲਿਓ। ਧੁੰਦ ਜਗ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ।
ਹੋਆ ਪਲੋਆ।
ਸਤ ਸੰਗੀਓ, ਜਿਸ ਵੇਲੇ ਬਾਬੇ ਦਾ ਪ੍ਰਕਾਸ਼ ਹੋਇਆ ਨਾ, ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ, ਦੀਪਕਾਂ ਦੀ ਲੋ ਵੀ ਮੱਧਮ ਪੈ ਗਈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਸ ਵੇਲੇ ਆਪਣੀ ਪਿਆਰ ਭਰੀ ਪਹਿਲੀ ਨਜ਼ਰ ਬੀਬੀ ਦੌਲਤਾਂ ਤੇ ਕੀਤੀ ਨਾ, ਤੇ ਬੀਬੀ ਦੌਲਤਾਂ ਇੱਕ ਅਗੰਮੀ ਰਸ ਵਿੱਚ ਪਹੁੰਚ ਗਈ, ਜਿੱਥੇ ਕੋਈ ਗਮ ਹੈ ਹੀ ਨਹੀਂ। ਬੇਗਮਪੁਰੇ ਸ਼ਹਿਰ ਪਹੁੰਚ ਗਈ, ਬੇਗਮ, ਜਿੱਥੇ ਗਮ ਹੈ ਹੀ ਕੋਈ ਨਹੀਂ। ਇੱਕ ਅੰਦਰ ਝਰਨਾਹਟ ਸ਼੍ਰੀ, ਜਿਵੇਂ ਬੀਬੀ ਦੌਲਤਾਂ ਦਾ ਰੋਮ ਰੋਮ ਉਸ ਅੱਲਾ ਦੀ ਵਡਿਆਈ ਕਰ ਰਿਹਾ ਹੈ। ਕੁਝ ਸਮੇਂ ਬਾਅਦ ਬੀਬੀ ਦੌਲਤਾਂ ਬਾਹਰ ਆਉਂਦੀ ਹੈ, ਆ ਕੇ ਇੱਕ ਪਾਸੇ ਸਾਈਡ ਤੇ ਖਲੋ ਗਈ। ਬਾਬਾ ਕਾਲੂ ਜੀ ਬਹੁਤ ਹੈਰਾਨ ਹੁੰਦੇ ਨੇ, ਬੱਚੇ ਦੇ ਜਨਮ ਦਾ ਸਮਾਂ ਸੀ, ਬੱਚੇ ਦੇ ਰੋਣ ਦੀ ਆਵਾਜ਼ ਵੀ ਕੋਈ ਨਹੀਂ ਆਈ। ਇਹ ਬੀਬੀ ਦੌਲਤਾਂ ਨੂੰ ਕੀ ਹੋਇਆ? ਇਹ ਵੀ ਚੁੱਪ ਕਰਕੇ ਖਲੋ ਗਈ ਸਾਈਡ ਤੇ।
ਤੇ ਬਾਬਾ ਕਾਲੂ ਜੀ ਥੋੜਾ ਅਗਾਂਹ ਹੁੰਦੇ ਨੇ, ਕਹਿੰਦੇ ਦੌਲਤਾਂ ਵੀ ਕੀ ਬਣਿਆ, ਭਾਵ ਕੀ ਹੋਇਆ, ਬੱਚੇ ਦੇ ਜਨਮ ਦਾ ਸਮਾਂ ਸੀ, ਕੀ ਹੋਇਆ? ਤੇ ਬੀਬੀ ਦੌਲਤਾਂ ਜੋ ਸਹਿਜ ਅਵਸਥਾ ਵਿੱਚ ਪਹੁੰਚ ਚੁੱਕੀ ਹੈ, ਬੜੇ ਸਹਿਜ ਵਿੱਚ ਆਖਣ ਲੱਗੀ, ਕਹਿੰਦੀ ਪਟਵਾਰੀ ਜੀ ਵਧਾਈ ਹੋਵੇ, ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਹੋਇਆ ਹੈ।
ਸਤਿ ਸ੍ਰੀ ਅਕਾਲ।
ਸਾਰੀ ਸੰਗਤ ਨੂੰ ਵਧਾਈਆਂ, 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 ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਪਟਵਾਰੀ ਜੀ ਵਧਾਈ ਹੋਵੇ, ਤੁਹਾਡੇ ਘਰ ਪੁੱਤਰ ਹੋਇਆ ਹੈ। ਜਦੋਂ ਪੁੱਤਰ ਦੀ ਵਧਾਈ ਦਿੱਤੀ ਨਾ ਬੀਬੀ ਦੌਲਤਾਂ ਨੇ ਪਟਵਾਰੀ ਜੀ ਨੂੰ, ਬਾਬਾ ਕਾਲੂ ਜੀ ਨੂੰ, ਇੱਕਦਮ ਜੇਬ 'ਚ ਹੱਥ ਪਾਇਆ, ਮਾਇਆ ਵਾਲੀ ਥੈਲੀ ਕੱਢੀ ਤੇ ਬੀਬੀ ਦੌਲਤਾਂ ਦੇ ਅੱਗੇ ਕੀਤੀ। ਬੀਬੀ ਦੌਲਤਾਂ ਨੇ ਉਹ ਥੈਲੀ ਪਿਛਾਂਹ ਕਰ ਦਿੱਤੀ ਹੱਥ ਨਾਲ। ਦੂਜੀ ਵਾਰ ਫਿਰ ਥੈਲੀ ਕੀਤੀ, ਫਿਰ ਪਿਛਾਂਹ ਕਰ ਦਿੱਤੀ। ਹੁਣ ਤੀਜੀ ਵਾਰ ਕਹਿੰਦੇ ਬਾਬਾ ਕਾਲੂ ਜੀ, ਦੌਲਤਾਂ ਤੂੰ ਮੈਨੂੰ ਵਧਾਈ ਦਿੱਤੀ ਹੈ ਪੁੱਤਰ ਦੀ, ਇਹ ਮਾਇਆ ਲੈ ਲੈ। ਫਿਰ ਹੱਥ ਨਾਲ ਪਿਛਾਂਹ ਕਰ ਦਿੱਤੀ। ਹੁਣ ਬਾਬਾ ਕਾਲੂ ਜੀ ਸੋਚਦੇ ਨੇ ਸ਼ਾਇਦ ਦੌਲਤਾਂ ਨਾਰਾਜ਼ ਹੋ ਰਹੀ ਹੈ। ਮੁੱਖ ਤੋਂ ਪਤਾ ਕੀ ਕਹਿੰਦੇ? ਕਹਿੰਦੇ ਦੌਲਤਾਂ ਮੈਨੂੰ ਯਾਦ ਹੈ ਜੋ ਤੇਰੇ ਨਾਲ ਵਾਅਦਾ ਕੀਤਾ ਹੈ, ਤੇਰੇ ਘਰ ਚਾਰ ਮਣ ਦਾਣੇ ਵੀ ਸਟਾ ਕੇ ਦਵਾਂਗਾ, ਤੇਰੇ ਬੱਚਿਆਂ ਨੂੰ ਨਵੇਂ ਕੱਪੜੇ ਵੀ ਬਣਾ ਕੇ ਦਵਾਂਗਾ, ਕੁਝ ਹੋਰ ਦਮੜੇ ਵੀ ਤੈਨੂੰ ਦਵਾਂਗਾ, ਤੂੰ ਮੈਨੂੰ ਵਧਾਈ ਦਿੱਤੀ ਆ, ਇਹ ਇਹ ਮਾਇਆ ਲੈ ਲੈ ਅਜੇ। ਤੇ ਉਸ ਵੇਲੇ ਬੀਬੀ ਦੌਲਤਾਂ ਪਤਾ ਕੀ ਕਹਿੰਦੀ? ਕਹਿੰਦੀ ਪਟਵਾਰੀ ਜੀ ਰਹਿਣ ਦਿਓ, ਪਟਵਾਰੀ ਜੀ ਰਹਿਣ ਦਿਓ, ਮੈਂ ਰੱਜੀ ਗਈ। ਵੀ ਦੌਲਤਾਂ ਮੈਂ ਸਮਝਿਆ ਨਹੀਂ, ਹੁਣੇ ਮੇਰੇ ਪੁੱਤਰ ਦਾ ਜਨਮ ਹੋਇਆ, ਤੂੰ ਮੇਰੇ ਪੁੱਤਰ 'ਚ ਕੀ ਵੇਖ ਲਿਆ, ਤੂੰ ਰੱਜੀ ਗਈ। ਅੱਜ ਬੀਬੀ ਦੌਲਤਾਂ ਨੇ ਦੋਵੇਂ ਹੱਥ ਜੋੜ ਲਏ, ਆਖਣ ਲੱਗੀ ਪਟਵਾਰੀ ਜੀ ਮੇਰੇ ਅੱਬੂ ਨੇ, ਮੇਰੀ ਅੰਮੀ ਨੇ ਮੇਰਾ ਨਾਮ ਰੱਖਿਆ ਸੀ ਦੌਲਤਾਂ, ਪਰ ਸੱਚ ਜਾਣਿਓ ਮੇਰੇ ਵਰਗੀ ਕੋਈ ਭੁੱਖੀ ਨਹੀਂ ਸੀ। ਪਰ ਜਦੋਂ ਦੇ ਇਹ ਅੱਖੀਆਂ ਨੇ ਤੇਰੇ ਸੋਹਣੇ ਪੁੱਤਰ ਦੇ ਦੀਦਾਰੇ ਕੀਤੇ ਨੇ ਨਾ, ਹੁਣ ਦੌਲਤਾਂ ਦੀ ਇਸ ਦੌਲਤ ਤੋਂ ਭੁੱਖ ਹੀ ਮਿਟ ਗਈ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਦੌਲਤਾਂ ਤੂੰ ਕੀ ਵੇਖ ਲਿਆ ਇਹੋ ਜਿਹਾ ਮੇਰੇ ਪੁੱਤਰ ਦੇ ਵਿੱਚ? ਹੁਣੇ ਤੇ ਮੇਰੇ ਪੁੱਤਰ ਦਾ ਇਹ ਜਨਮ ਹੋਇਆ। ਉਸ ਵੇਲੇ ਬੀਬੀ ਦੌਲਤਾਂ ਨੇ ਹੱਥ ਜੋੜੇ ਹੋਏ ਨੇ, ਆਖਣ ਲੱਗੀ ਪਟਵਾਰੀ ਜੀ ਇਸ ਹੱਥਾਂ ਦੇ ਵਿੱਚ ਬੜੇ ਬੱਚਿਆਂ ਦਾ ਜਨਮ ਹੋਇਆ। ਜਦੋਂ ਕਿਸੇ ਘਰ ਬੱਚਾ ਹੁੰਦਾ ਸੀ ਨਾ, ਮੈਂ ਵਧਾਈ ਲੈਂਦੀ ਸਾਂ, ਫਿਰ ਮੇਰਾ ਖਿਆਲ ਦੂਸਰੇ ਪਾਸੇ ਚੱਲ ਜਾਂਦਾ ਸੀ, ਹੁਣ ਫਲਾਣਿਆਂ ਘਰ ਬੱਚਾ ਹੋਣ ਵਾਲਾ, ਉਹਨਾਂ ਘਰ ਬੱਚਾ ਹੋਣਾ, ਉਹਨਾਂ ਕੋਲ ਵਧਾਈ ਲੈਣੀ, ਫਿਰ ਤੀਸਰੇ ਘਰ ਖਿਆਲ ਚੱਲ ਜਾਣਾ। ਜਿਨ੍ਹਾਂ ਦਿਨ ਭੁੱਖ ਵੱਧਦੀ ਜਾਂਦੀ ਸੀ ਉਹਨਾਂ ਦੀ ਭੁੱਖ।
ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਰੋਂਦਾ ਹੋਇਆ ਆਉਂਦਾ ਹੈ, ਪਰ ਜਦੋਂ ਤੇਰੇ ਪੁੱਤਰ ਦਾ ਜਨਮ ਹੋਇਆ ਨਾ, ਇਹ ਜਦੋਂ ਮੇਰੇ ਵੱਲ ਵੇਖ ਕੇ ਥੋੜਾ ਮੁਸਕਰਾਇਆ ਨਾ, ਮੇਰੀਆਂ ਸਾਰੀਆਂ ਭੁੱਖਾਂ ਹੀ ਮਿਟ ਗਈਆਂ। ਪਟਵਾਰੀ ਜੀ, ਬਹੁ ਸਿਸ ਜਨਮੇ ਮਮ ਕਰ ਮਾਹੀ, ਕਹਿੰਦੀ ਇਹ ਹੱਥਾਂ 'ਚ ਬੜੇ ਬੱਚਿਆਂ ਦਾ ਜਨਮ ਹੋਇਆ। ਬਹੁ ਸਿਸ ਜਨਮੇ ਮਮ ਕਰ ਮਾਹੀ, ਪਰ ਇਹੋ ਅਚਰਜ ਕਬ ਦੇਖਿਓ ਨਾਹੀ। ਇਹੋ ਜਿਹਾ ਅਚਰਜ ਮੈਂ ਕਦੀ ਨਹੀਂ ਵੇਖਿਆ। ਜਦੋਂ ਆਇਆ ਹੱਸਦਾ ਹੋਇਆ ਆਇਆ ਹੈ, ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ। ਜਦੋਂ ਮੇਰੇ ਵੱਲ ਪਿਆਰ ਭਰੀ ਨਜ਼ਰ ਇਹਨੇ ਕੀਤੀ, ਮੇਰੀਆਂ ਸਾਰੀਆਂ ਇੰਦਰੀਆਂ ਕੰਟਰੋਲ ਦੇ ਵਿੱਚ ਹੋ ਗਈਆਂ। ਮੇਰਾ ਅੰਦਰੋਂ ਹਿਰਦਾ ਮਨ ਸਹਿਜ ਚਲਾ ਗਿਆ। ਕੋਈ ਆਮ ਬੱਚਾ ਨਹੀਂ ਇਹ। ਭਾਗਾਂ ਵਾਲਿਓ, ਵੇਖੋ ਅੱਜ ਪਿਆਰ ਭਰੀ ਨਜ਼ਰ ਗੁਰੂ ਨਾਨਕ ਨੇ ਕੀਤੀ ਬੀਬੀ ਦੌਲਤਾਂ ਤੇ, ਤੇ ਬੀਬੀ ਦੌਲਤਾਂ ਵੀ ਅੱਜ ਭਾਗਾਂ ਵਾਲੀ ਬਣ ਗਈ, ਭਾਗਾਂ ਵਾਲੀ। ਬੀਬੀ ਦੌਲਤਾਂ ਦੇ ਅੰਦਰ ਵੀ ਉਹ ਪ੍ਰਕਾਸ਼ ਹੋ ਗਿਆ, ਪ੍ਰਕਾਸ਼। ਸਤਸੰਗੀਓ, ਗੁਰੂ ਨਾਨਕ ਪਾਤਸ਼ਾਹ ਨੂੰ ਹਰ ਕੋਈ ਪਿਆਰ ਦੇ ਵਿੱਚ ਗਾ ਰਿਹਾ ਹੈ। ਹਿੰਦੂ ਵੀਰ ਵੀ ਗਾ ਰਹੇ ਨੇ, ਮੁਸਲਮਾਨ ਵੀਰ ਵੀ ਗਾ ਰਹੇ ਨੇ। ਭਾਈ ਗੁਰਦਾਸ ਜੀ ਕਹਿੰਦੇ, ਗੰਗ ਬਨਾਰਸ ਹਿੰਦੂਆਂ, ਮੁਸਲਮਾਨਾਂ ਮੱਕਾ ਕਾਬਾ। ਹਿੰਦੂ ਵੀਰਾਂ ਦੀ ਇਹੋ ਜਿਹੀ ਸ਼ਰਧਾ ਬਣ ਗਈ, ਕਹਿੰਦੇ ਸਾਡੇ ਵਾਸਤੇ ਗੁਰੂ ਨਾਨਕ ਦੇ ਦਰਸ਼ਨ ਹੀ ਗੰਗਾ ਦੇ ਨਹਾਉਣ ਦੇ ਬਰਾਬਰ ਨੇ। ਤਾਂ ਮੁਸਲਮਾਨ ਵੀ ਕਹਿੰਦੇ ਸਾਡੇ ਵਾਸਤੇ ਮੱਕੇ ਕਾਬੇ ਦਰਸ਼ਨ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਆ। ਅਸੀਂ ਗੁਰੂ ਨਾਨਕ ਪਾਤਸ਼ਾਹ ਦਰਸ਼ਨ ਕਰ ਲਈਏ ਨਾ ਗੁਰੂ ਨਾਨਕ ਜੀ ਦੇ, ਤੇ ਇਹ ਮੱਕੇ ਕਾਬੇ ਦੇ ਦਰਸ਼ਨ ਨੇ ਸਾਡੇ ਵਾਸਤੇ। ਇਹੋ ਜਿਹਾ ਪਿਆਰ ਵੇਖੋ। ਸਤਸੰਗੀਓ, ਅੱਜ ਸਿਆਲਕੋਟ ਦੇ ਲੋਕ ਅੱਲਾ ਦੇ ਚਰਨਾਂ 'ਚ ਫਰਿਆਦ ਕਰਦੇ ਪਏ ਨੇ, ਹੇ ਅੱਲਾ ਕਿਰਪਾ ਕਰ, ਕਿਰਪਾ ਕਰ, ਸਾਡੇ ਇਲਾਕੇ ਨੂੰ ਬਚਾ ਲਾ, ਸਾਡੇ ਸ਼ਹਿਰ ਨੂੰ ਬਚਾ ਲਾ। ਤੇ ਉਸ ਵੇਲੇ ਅੱਲਾ ਦਾ ਰੂਪ ਕੌਣ ਹੈ? ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਸਿਆਲਕੋਟ ਦੇ ਲੋਕ ਅੱਲਾ ਦੇ ਚਰਨਾਂ 'ਚ ਫਰਿਆਦ ਕਰਦੇ ਪਏ ਨੇ, ਤਾਂ ਅੱਲਾ ਗੁਰੂ ਨਾਨਕ ਹੈ। ਗੁਰਮੁਖ ਗੁਰੂ ਨਾਨਕ ਪਾਤਸ਼ਾਹ ਸਿਆਲਕੋਟ ਪਹੁੰਚਦੇ ਨੇ। ਲੋਕ ਸਿਆਲਕੋਟ ਦੇ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ, ਹੇ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰੋ, ਸਾਡੇ ਸਿਆਲਕੋਟ ਨੂੰ ਬਚਾ ਲਓ। ਵੀ ਕੀ ਹੋਇਆ? ਕਹਿੰਦੇ ਹਮਜ਼ਾ ਪੀਰ ਜੋ ਹੈ, ਹਮਜ਼ਾ ਗੌਸ ਨੂੰ ਕਹਿੰਦੇ ਆ, ਉਹ ਗੁੰਮਟ ਦੇ ਅੰਦਰ ਵੜ ਗਿਆ ਹੈ, ਉਹ ਕ੍ਰੋਧਿਤ ਹੋ ਗਿਆ ਹੈ। ਉਹ ਕਹਿੰਦਾ ਮੈਂ ਚਲੀਆ ਕੱਟਾਂਗਾ ਤੇ ਸਾਰੇ ਸਿਆਲਕੋਟ ਨੂੰ ਮੈਂ ਗਰਕ ਕਰ ਦੇਣਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੋਇਆ ਕੀ? ਕਹਿੰਦੇ ਸਾਡੇ ਨਗਰ ਦਾ ਖੱਤਰੀ ਹੈ ਹਰਜਸ ਸੇਠ, ਉਹਨੇ ਕਿਤੇ ਕਹਿਤਾ ਹਮਜ਼ਾ ਗੌਸ ਪੀਰ ਨੂੰ ਕਿ ਮੇਰੀ ਅਰਦਾਸ ਕਰੋ ਅੱਲਾ ਦੇ ਚਰਨਾਂ ਦੇ ਵਿੱਚ, ਮੇਰੇ ਘਰ ਪੁੱਤਰ ਹੋ ਜਾਵੇ। ਕਹਿੰਦਾ ਤੇਰੇ ਘਰ ਪੁੱਤਰ ਹੋਣਗੇ, ਇੱਕ ਪੁੱਤਰ ਸਾਨੂੰ ਦੇ ਦੇਵੀਂ। ਮਹਾਰਾਜ ਉਹਦੇ ਘਰ ਤਿੰਨ ਪੁੱਤਰ ਹੋਏ, ਉਹ ਮੁੱਕਰ ਗਿਆ ਤੇ ਹਮਜ਼ਾ ਗੌਸ ਨੂੰ ਗੁੱਸਾ ਚੜ ਗਿਆ। ਉਹ ਕਹਿੰਦਾ ਮੈਂ ਸਾਰਾ ਸਿਆਲਕੋਟ ਹੀ ਤਬਾਹ ਕਰ ਦੇਣਾ ਹੈ। ਤੇ ਮਹਾਰਾਜ ਸਾਹਮਣੇ ਜਿਹੜਾ ਗੁੰਮਟ ਹੈ ਨਾ, ਉਹਦੇ ਅੰਦਰ ਬੈਠਾ ਜੇ ਉਹ, ਜਿਸ ਦਿਨ ਚਲੀਆ ਉਹਨੇ ਕੱਟਦਾ ਹੈ ਤੇ ਸਾਡਾ ਸਾਰਾ ਨਗਰ ਤਬਾਹ ਕਰ ਦੇਣਾ ਉਹਨੇ।
ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਭੇਜ ਦੇ, ਜਾ ਮਰਦਾਨੇ ਜਾ ਕੇ ਹਮਜ਼ਾ ਗੋਸ ਨੂੰ ਬੁਲਾ ਕੇ ਲਿਆ। ਭਾਈ ਮਰਦਾਨਾ ਆਵਾਜ਼ ਦਿੰਦਾ, ਪਰ ਉਹ ਆਵਾਜ਼ ਕਿੱਥੇ ਸੁਣੇ, ਬੂਹਾ ਬੰਦ ਕੀਤਾ ਅੰਦਰੋਂ। ਸਤਿਗੁਰੂ ਉਹ ਤਾਂ ਆਵਾਜ਼ ਸੁਣਦਾ ਨਹੀਂ ਹਮਜ਼ਾ ਗੋਸ ਪੀਰ। ਤੇ ਮਹਾਰਾਜ ਕਹਿੰਦੇ ਫਿਰ ਆ ਫਿਰ ਕੀਰਤਨ ਕਰੀਏ ਭਾਈ ਮਰਦਾਨਿਆਂ। ਪਿੰਡ ਦੇ ਲੋਕ ਵੀ ਬੈਠ ਗਏ। ਸਤਿਗੁਰੂ ਜੀ ਨੇ ਕੀਰਤਨ ਦੀ ਆਰੰਭਤਾ ਕੀਤੀ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬੌੜ ਜਨਮ ਨਾ ਆਵਾਂ। ਮਨ ਬੇਧਿਆ ਦਿਆਲ ਸਿੱਤੀ ਮੇਰੀ ਮਾਈ, ਕੌਣ ਜਾਣੇ ਪੀਰ ਪਰਾਈ, ਹਮ ਨਾਹੀ ਚਿੰਤ। ਇੱਕਦਮ ਗੁਰਮ ਫਟਿਆ ਗੁਰਮੁਖੋ, ਅੰਦਰ ਸੂਰਜ ਦਾ ਪ੍ਰਕਾਸ਼ ਚਲਾ ਗਿਆ। ਉਹ ਚਾਹੁੰਦਾ ਸੀ ਕਿ ਹਨੇਰੇ ਦੇ ਵਿੱਚ ਸੂਰਜ ਮੇਰੇ ਮੱਥੇ ਨਾ ਲੱਗੇ, ਮੈਂ ਚਲੀਆ ਕੱਟਾਂਗਾ, ਮੇਰੇ ਕੋਲ ਸ਼ਕਤੀਆਂ ਆਉਣਗੀਆਂ ਤੇ ਮੈਂ ਸਿਆਲਕੋਟ ਨੂੰ ਤਬਾਹ ਕਰ ਦੇਵਾਂਗਾ। ਜਦੋਂ ਗੁੰਮਟ ਇੱਕਦਮ ਫਟਿਆ, ਬਲਾਸਟ ਹੋਇਆ, ਜਦੋਂ ਵੇਖਿਆ ਕੌਣ ਹੈ, ਬਾਹਰ ਆਇਆ ਹਮਜ਼ਾ ਗੋਸ ਪੀਰ ਬਾਹਰ ਆਉਂਦਾ ਹੈ। ਜਦੋਂ ਬਾਹਰ ਆਇਆ ਕਹਿੰਦਾ ਤੁਸੀਂ ਕੌਣ? ਲਾਲ ਪੀਲਾ ਹੋਇਆ ਗੁੱਸੇ ਨਾਲ, ਤੁਸੀਂ ਕੌਣ ਜੇ? ਤੇ ਗੁਰੂ ਨਾਨਕ ਪਾਤਸ਼ਾਹ ਬੜੇ ਸਹਿਜ ਵਿੱਚ ਆਖਣ ਲੱਗੇ, ਰੱਬ ਦਾ ਬੰਦਾ, ਮੈਂ ਉਸ ਰੱਬ ਦਾ ਬੰਦਾ। ਤੁਸੀਂ ਕੀ ਕੀਤਾ? ਇਹ ਗੁੰਮਟ ਫਟ ਗਿਆ, ਸੂਰਜ ਮੇਰੇ ਮੱਥੇ ਲੱਗ ਗਿਆ। ਇੱਥੋਂ ਦੇ ਲੋਕ ਝੂਠੇ ਨੇ, ਬੇਈਮਾਨ ਨੇ। ਮਹਾਰਾਜ ਕਹਿੰਦੇ ਨਹੀਂ, ਇੱਕ ਬੰਦਾ ਗਲਤ ਹੋ ਸਕਦਾ ਹੈ, ਸਾਰਾ ਸੰਸਾਰ ਗਲਤ ਨਹੀਂ ਹੋ ਸਕਦਾ। ਮਹਾਰਾਜ ਤੁਹਾਨੂੰ ਨਹੀਂ ਪਤਾ, ਇਹ ਬੜੇ ਝੂਠੇ ਨੇ। ਇਹਨੇ ਮੇਰੇ ਨਾਲ ਵਾਅਦਾ ਕੀਤਾ ਸੀ ਹਰਦਾਸ ਸੇਠ ਨੇ, ਪੁੱਤਰ ਹੋਣਗੇ, ਇੱਕ ਪੁੱਤਰ ਤੁਹਾਨੂੰ ਦੇਵਾਂਗਾ, ਇਹ ਮੁੱਕਰ ਗਿਆ ਜੇ, ਇਹ ਝੂਠੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਸਾਰੇ ਝੂਠੇ ਨਹੀਂ ਹੁੰਦੇ, ਤੇਰੇ ਆਪਣੇ ਕਿੰਨੇ ਪੁੱਤਰ ਨੇ, ਆਪਣੇ ਕਿੰਨੇ ਬੱਚੇ ਨੇ? ਮਹਾਰਾਜ ਮੈਂ ਤਾਂ ਵਿਆਹ ਕਰਾਇਆ ਨਹੀਂ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇਹਦੇ ਨਾਲ ਚੰਗਾ ਵਿਆਹ ਹੀ ਕਰਾ ਲੈਂਦਾ। ਜੇ ਪੁੱਤਰ ਨੂੰ ਪਾਲਣ ਦੀ ਤੇਰੇ ਮਨਸਾ ਸੀ ਤੇ ਵਿਆਹ ਹੀ ਕਰਾ ਲੈਂਦਾ, ਵਿਆਹ ਵੀ ਨਹੀਂ ਕਰਾਇਆ, ਫਿਰ ਪੁੱਤਰ ਦੀ ਅੰਦਰ ਮਨਸਾ ਹੈ ਅਜੇ ਮੈਂ ਕਿਸੇ ਦਾ ਪੁੱਤਰ ਲੈ ਕੇ ਪਾਲਾਂ, ਅਜੇ ਮੋਹ ਹੈ ਪੁੱਤਰ ਦਾ। ਮਹਾਰਾਜ ਝੂਠੇ ਨੇ ਲੋਕ। ਮਹਾਰਾਜ ਕਹਿੰਦੇ ਸਾਰੇ ਝੂਠੇ ਨਹੀਂ, ਮੈਂ ਨਹੀਂ ਮੰਨਦਾ। ਮਹਾਰਾਜ ਭਾਈ ਮਰਦਾਨਾ ਜੀ ਨੂੰ ਭੇਜਦੇ ਨੇ, ਦੋ ਟਕੇ ਦੇ ਕੇ, ਜਾ ਮਰਦਾਨਿਆ ਇੱਕ ਟਕੇ ਦਾ ਝੂਠ ਇੱਕ ਦਾ ਸੱਚ ਖਰੀਦ ਕੇ ਲਿਆ। ਭਾਈ ਮਰਦਾਨਾ ਜੀ ਜਾਂਦੇ ਨੇ, ਕੋਈ ਸਮੇਂ ਬਾਅਦ ਵਾਪਸ ਆਉਂਦੇ ਨੇ, ਇਹ ਕਾਗਜ਼ ਲੈ ਕੇ ਆਉਂਦੇ ਨੇ। ਸਤਿਗੁਰੂ ਮੂਲੇ ਖੱਤਰੀ ਦੀ ਦੁਕਾਨ ਤੇ ਗਿਆ ਸਾਂ, ਆ ਵੇਖੋ ਨੇ ਦੋ ਟਕੇ ਆਪਣੇ ਗੱਲੇ 'ਚ ਪਾ ਲਏ ਜੇ, ਇੱਕ ਕਾਗਜ਼ ਦੇ ਇੱਕ ਪਾਸੇ ਇਹ ਲਿਖਿਆ ਜੇ, ਇੱਕ ਪਾਸੇ ਇਹ ਲਿਖਿਆ। ਮਹਾਰਾਜ ਕਹਿੰਦੇ ਹਮਜ਼ਾ ਗੋਸ ਨੂੰ ਪੜ੍ਹ ਕੇ ਸੁਣਾ। ਜੇ ਭਾਈ ਮਰਦਾਨਾ ਨੇ ਪੜ੍ਹਿਆ ਨਾ, ਮਰਨਾ ਸੱਚ ਤੇ ਜਿਉਣਾ ਝੂਠ। ਤੇ ਗੁਰੂ ਨਾਨਕ ਪਾਤਸ਼ਾਹ ਤੇ ਵੇਖ ਲਾ, ਹਮਜ਼ਾ ਗੋਸ ਪੀਰ ਵੇਖ ਲਾ, ਇੱਥੇ ਇਹੋ ਜਿਹੇ ਲੋਕ ਵੀ ਨੇ ਜਿਨ੍ਹਾਂ ਨੇ ਮੌਤ ਨੂੰ ਯਾਦ ਰੱਖਿਆ, ਜਿਨ੍ਹਾਂ ਨੂੰ ਇੰਨਾ ਗਿਆਨ ਹੈ ਕਿ ਮਰਨਾ ਸੱਚ ਹੈ ਕਿ ਜਿਉਣਾ ਝੂਠ ਹੈ।
ਗੁਰੂ ਨਾਨਕ ਪਾਤਸ਼ਾਹ ਨੇ ਹਮਜ਼ਾ ਗੋਸ ਨੂੰ ਫਿਰ ਉਪਦੇਸ਼ ਦਿੱਤਾ, ਆਖਿਆ ਜੇ ਬੰਦਗੀ ਕਰਨੀ ਹੈ, ਭਗਤੀ ਕਰਨੀ ਹੈ, ਸੰਸਾਰ ਦਾ ਭਲਾ ਕਰਨਾ ਹੈ। ਇਹ ਬੰਦਗੀ ਕਰਨੀ ਹੈ, ਲੋਕਾਂ ਦਾ ਸਤਿਆਨਾਸ਼ ਵਾਸਤੇ ਬੰਦਗੀ ਨਹੀਂ ਕਰਨੀ, ਭਗਤੀ ਕਰਨੀ ਹੈ, ਬੰਦਗੀ ਕਰਨੀ ਹੈ, ਸੰਸਾਰ ਦੇ ਭਲੇ ਵਾਸਤੇ ਕਰਨੀ ਹੈ। ਭਾਗਾਂ ਵਾਲਿਓ, ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ ਜੀ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਜੀ, ਸਮਾਂ ਹੋ ਚੁੱਕਿਆ ਹੈ, ਅਗਾਂਹ ਨਹੀਂ ਗੁਰਮੁਖ ਜਾਂਦੇ, ਸਤਿਗੁਰ ਮਿਹਰ ਕਰਨ। ਇਹ ਪੰਕਤੀ ਪਿਆਰ ਦੀ ਇੱਕ ਵਾਰੀ ਪੜ੍ਹ ਲਓ। ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ
ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ,
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ,
ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ।
ਵਾਹ ਵਾਹ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ।
ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ।
ਕਿਹੜਾ ਸੂਰਜ? ਧੰਨ ਗੁਰੂ ਨਾਨਕ ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ ਧੰਨ ਬਾਬਾ ਨਾਨਕ।
ਧੰਨ ਗੁਰੂ ਨਾਨਕ ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ ਧੰਨ ਬਾਬਾ ਨਾਨਕ,
ਕੇ ਸਮਾਪਤੀ ਜੀ। ਧੰਨ ਗੁਰੂ ਨਾਨਕ ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ ਧੰਨ ਬਾਬਾ ਨਾਨਕ।
ਧੰਨ ਗੁਰੂ ਨਾਨਕ ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ ਧੰਨ ਬਾਬਾ ਨਾਨਕ।
ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸਤਿਗੁਰ ਕਿਰਪਾ ਕਰਨ, ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ ਦਿਓ, ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।